ਤੇ ਸਾਡੇ ਵੀਰ ਕੁੱਕੂ ਨਾਗਰਾ USA, Deep UK, Palwinder UK, Sabi Pattar Norway, Harcharan Singh ji Norway, Pam Yodha, ਅਮਨ ਸਾਡੇ ਚੇਅਰਮੈਨ ਸਾਹਿਬ ਨੇ ਔਰ ਨਾਲ ਮਨਪ੍ਰੀਤ ਮਾਨਾ ਜੀ ਕੋਚ ਸਾਹਿਬ ਤੇ ਨਾਲ ਕਾਕਾ ਕੋਟ ਫੱਤੇ ਵਾਲਾ ਬੱਬੂ ਕੋਟ ਫੱਤਾ, ਅਸ਼ਵਨੀ ਸ਼ਰਮਾ, ਗੁਰਮੁਖ ਪੁਰਤਗਾਲ, ਜੋਗੀ ਦੇਦਨਾ, ਕਾਲੂ ਦੇਦਨਾ, ਸਤਿਗੁਰ ਘੁਮਾਣ, ਬਿੰਦਰ ਮਵੀ, ਰੋਮੀ USA, Sonu Australia, Sandeep Gurna America, Bittu Acharwal, Balkar Ghuman, doctor Maghar Sihal, Jimmy Dandiwal, Ramesh Goyal ਜੀ, ਹਰਜੀਤ ਐਕਸ਼ਨ ਸਾਹਿਬ ਤੇ ਰੰਕਿਤ ਕੁਮਾਰ ਐਕਸ਼ਨ ਤੇ ਬੰਟੂ ਕੈਨੇਡਾ ਤੇ ਰੋਮੀ USA। ਸਾਰੇ ਭਰਾ ਕਹਿੰਦੇ ਵੀ ਆਪਾਂ ਰਲ ਮਿਲ ਕੇ ਜਲਾਲ ਦੇ ਕਬੱਡੀ ਕੱਪ ਤੇ ਮੂਨਕ ਵਾਲੇ ਗੁਲਜ਼ਾਰੀ ਦਾ ਸਕਾਰਪੀਓ ਐਨ ਗੱਡੀ ਦੇ ਨਾਲ ਸਨਮਾਨ ਹੋਊਗਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਗੁਲਜ਼ਾਰ ਨੂੰ ਵੀ ਨਹੀਂ ਸੀ ਪਤਾ, ਇਹ ਸਤਿਕਾਰ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੁਲਜ਼ਾਰੀ ਨੇ ਕਬੱਡੀ ਖੇਡੀ ਮੂਨਕ ਦੇ ਲਈ, ਗੁਲਜ਼ਾਰੀ ਖੇਡਿਆ DAV college Bathinda ਦੇ ਲਈ ਤੇ ਆਹ ਦੇ ਭਰਾਵਾਂ ਨੇ ਅੱਜ ਮੇਰੇ ਵੀਰੋ ਇਹ ਮਾਨ ਸਨਮਾਨ ਕਹਿੰਦੇ ਵੀ ਜਲਾਲ ਦੇ ਵਿੱਚ ਕਰਨਾ ਹੈ। ਇਹ ਗੁਲਜ਼ਾਰੀ ਨੂੰ ਵੀ ਨਹੀਂ ਸੀ ਪਤਾ ਸੇਵਕ ਜੀ, ਇਹ ਤੇ ਹੁਣੀ ਮੂਵਮੈਂਟ ਜਿਹੜੀ ਬਣ ਗਈ ਹੈ, ਇਹ ਸਰਪ੍ਰਾਈਜ਼ ਸਨਮਾਨ ਹੋਇਆ ਹੈ। ਦੋ ਸ਼ਬਦ ਤੁਸੀਂ ਵੀ ਜਿਹੜਾ ਜ਼ਰੂਰ ਬੋਲਦੇ ਹੋ ਪ੍ਰੋਫੈਸਰ ਸੇਵਕ ਸਿੰਘ ਜੀ ਸ਼ੇਰਗਿੱਲ।
ਕਿਆ ਬਾਤ ਹੈ, ਗੁਲਜ਼ਾਰੀ ਮੂਨਕ, ਗੁਲਜ਼ਾਰੀ ਮੂਨਕ ਦੇ ਪਰਿਵਾਰ ਨੂੰ ਕਬੱਡੀ ਤੇ ਮਾਣ ਰਹੇਗਾ ਤੇ ਕਬੱਡੀ ਨੂੰ ਸਦਾ ਗੁਲਜ਼ਾਰੀ ਮੂਨਕ ਤੇ ਮਾਣ ਰਹੇਗਾ। ਗੁਲਜ਼ਾਰੀ ਮੂਨਕ ਦਾ ਮਾਣ ਸਤਿਕਾਰ ਜਲਾਲ ਦੀਆਂ ਖੇਡਾਂ ਤੇ ਸਕਾਰਪੀਓ ਐਨ ਗੱਡੀ ਦੇ ਨਾਲ ਕੀਤਾ ਜਾਵੇਗਾ।